ਲੋਕ ਸਭਾ ਦੇ ਵਿੱਚ ਆਪਰੇਸ਼ਨ ਸਿੰਦੂਰ ਤੇ ਚਰਚਾ ਹੋਵੇਗੀ ਸਵੇਰੇ 11 ਵਜੇ ਦਰਸਾ ਸਦਨ ਦੀ ਕਾਰਵਾਈ ਸ਼ੁਰੂ ਹੋਵੇਗੀ ਦੁਪਹਿਰ 12 ਵਜੇ ਆਪਰੇਸ਼ਨ ਸਿੰਦੂਰ ਤੇ ਚਰਚਾ ਦੀ ਸ਼ੁਰੂਆਤ ਹੋਵੇਗੀ ਰੱਖਿਆ ਮੰਤਰੀ ਰਾਜਨਾ ਸਿੰਘ ਚਰਚਾ ਦੀ ਸ਼ੁਰੂਆਤ ਕਰਨਗੇ ਲੋਕ ਸਭਾ ਦੇ ਵਿੱਚ ਆਪਰੇਸ਼ਨ ਸਿੰਦੂਰ ਤੇ ਚਰਚਾ ਦੇ ਲਈ 16 ਘੰਟੇ ਦਾ ਵਕਤ ਰੱਖਿਆ ਗਿਆ ਹੈ ਕਾਂਗਰਸ ਨੂੰ ਆਪਣੀ ਗੱਲ ਰੱਖਣ ਦੇ ਲਈ 3 ਘੰਟੇ ਮਿਲਣਗੇ ਰਾਹੁਲ ਗਾਂਧੀ ਪ੍ਰਿੰਕਾ ਗਾਂਧੀ ਗੌਰਵ ਗਗੋਈ ਚਰਚਾ ਕਰਨਗੇ ਸਦਨ ਦੇ ਵਿੱਚ ਚਰਚਾ ਤੋਂ ਪਹਿਲਾਂ ਵਿਰੋਧੀ ਧਿਰ ਦੀ ਮੀਟਿੰਗ ਹੋਵੇਗੀ ਇੰਡੀਆ ਗੱਠਜੋੜ ਦੀ ਸਵੇਰੇ 10 ਵਜੇ ਇਹ ਮੀਟਿੰਗ ਹੋਣ ਜਾ ਰਹੀ ਹੈ ਰਾਜ ਸਭਾ ਦੇ ਵਿੱਚ ਕੱਲ ਆਪਰੇਸ਼ਨ ਸਿੰਦੂਰ ਤੇ ਚਰਚਾ ਕੀਤੀ ਜਾਵੇਗੀ ਕਿਉਂਕਿ ਇਸ ਤੋਂ ਪਹਿਲਾਂ ਲਗਾਤਾਰ ਜਿਸ ਦਿਨ ਤੋਂ ਹੀ ਮਾਨਸੂਨ ਸੈਸ਼ਨ ਦੀ ਸ਼ੁਰੂਆਤ ਹੋਈ ਕਾਂਗਰਸ ਨੇ ਵਿਰੋਧੀ ਧਿਰਾਂ ਦੇ ਵੱਲੋਂ ਆਪਰੇਸ਼ਨ ਸਿੰਦੂਰ ਤੇ ਚਰਚਾ ਦੀ ਮੰਗ ਕੀਤੀ ਜਾ ਰਹੀ ਸੀ ਤੇ ਆਖਰਕਾਰ ਉਸ ਵਾਸਤੇ ਪੂਰਾ ਸਮਾਂ ਤੈਅ ਕਰ ਲਿਆ ਗਿਆ ਸਵੇਰੇ 11 ਵਜੇ ਅੱਜ ਸਦਨ ਦੀ ਕਾਰਵਾਈ ਸ਼ੁਰੂ ਹੋਣੀ ਹੈ ਤੇ ਦੁਪਹਿਰ 12 ਵਜੇ ਆਪਰੇਸ਼ਨ ਸਿੰਦੂਰ ਤੇ ਚਰਚਾ ਕੀਤੀ ਜਾਵੇਗੀ ਰੱਖਿਆ ਮੰਤਰੀ ਰਾਜਨਾਥ ਸਿੰਘ ਇਸ ਚਰਚਾ ਦੀ ਸ਼ੁਰੂਆਤ ਕਰਨਗੇ ਅਦਰਸ਼ ਲੋਕ ਸਭਾ ਦੇ ਵਿੱਚ آپریشن ਸੰਦੂਰ ਤੇ ਚਰਚਾ ਦੇ ਲਈ 16 ਘੰਟੇ ਦਾ ਸਮਾਂ ਰੱਖਿਆ ਗਿਆ ਹੈ। ਆਰਐਸਐਸ ਮੁਖੀ ਮੋਨ ਭਗਵਤ ਦਾ ਵੱਡਾ ਬਿਆਨ ਆਇਆ ਹੈ ਭਾਰਤ ਨੂੰ ਭਾਰਤੀ ਹੀ ਲਿਖਿਆ ਜਾਣਾ ਚਾਹੀਦਾ ਹੈ। ਭਾਰਤ ਨੂੰ ਭਾਰਤੀ ਹੀ ਕਹਿਣਾ ਚਾਹੀਦਾ ਹੈ ਪਹਿਚਾਣ ਗਵਾਉਣ ਤੇ ਨਹੀਂ ਮਿਲੇਗਾ ਦੁਨੀਆਂ ਦੇ ਵਿੱਚ ਸਨਮਾਨ। ਮੋਨ ਭਗਵਤ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਹੈ ਕਿ ਸਨਮਾਨ ਦੇ ਨਾਲ ਸੁਰੱਖਿਆ ਵੀ ਨਹੀਂ ਮਿਲੇ ਕੀ ਉਹਨਾਂ ਨੇ ਕਿਹਾ ਹੈ ਇਹੋ ਹੈ ਮੂਲ ਨਿਯਮ ਜ਼ਿਕਰਯੋਗ ਹੈ ਕਿ ਕੇਰਲ ਦੇ ਕੋਚੀ ਦੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ ਜਿਸਦੇ ਵਿੱਚ ਸ਼ਾਮਲ ਹੋਏ ਮੋਨ ਭਾਗਵਤ ਨੇ ਕਿਹਾ ਹੈ ਕਿ ਇੰਡੀਆ Đੈਟ ਇਜ਼ ਭਾਰਤ ਸਹੀ ਹੈ ਪਰ ਭਾਰਤਾਂ ਭਾਰਤ ਹੈ ਦਰਸਲ ਇੰਡੀਆ Đੈਟ ਇਜ਼ ਭਾਰਤ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਤਾਂ ਆਰਐਸਐਸ ਮੁਖੀ ਮੋਨ ਭਾਗਵਤ ਨੇ ਦਰਸਲ ਵੱਡਾ ਬਿਆਨ ਦਿੱਤਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਭਾਰਤ ਨੂੰ ਭਾਰਤੀ ਲਿਖਿਆ ਜਾਣਾ ਚਾਹੀਦਾ ਹੈ ਭਾਰਤ ਨੂੰ ਭਾਰਤੀ ਕਹਿਣਾ ਚਾਹੀਦਾ ਹੈ ਪਹਿਚਾਣ ਗਉਣ ਤੇ दुनिया सम्मान नहीं मिलेगा कल्पना आपको मिल गई है दो भाषणों शिक्षा में भारतीयता भारतीय नेस इन एजुकेशन भारत एक प्रॉपर नाउन है इसका ट्रांसलेशन नहीं करना चाहिए इंडिया दैट इज भारत है लेकिन भारत भारत है और इसलिए हमारी बातचीत में लिखने में बोलने में व्यक्तिगत हो या सार्वजनिक हो हमको भारत को भारत ही कहना चाहिए क्योंकि भारत भारत है तो भारत के आइडेंटिटी का सम्मान है